ਅਸੀਂ ਤਾਂ ਹੁਣ ਤੱਕ ਇਹ ਸੋਚਦੇ ਰਹੇ ਕਿ ਕੁਝ ਸਾਧ ਸੰਤ, ਚੇਲੇ, ਜੋਤਸ਼ੀ ਲੋਕਾਂ ਨੂੰ ਵਹਿਮਾਂ ਭਰਮਾਂ ਅਤੇ ਅੰਧ ਵਿਸ਼ਵਾਸ ਵਿੱਚ ਪਾ ਕੇ ਉਹਨਾਂ ਦੀ ਲੁੱਟ ਕਰਦੇ ਹਨ ਅਤੇ ਉਹਨਾਂ ਦੀ ਲੁੱਟ ਦੇ ਉੱਪਰ ਉਹ ਐਸ਼ ਦੀ ਜ਼ਿੰਦਗੀ ਬਤੀਤ ਕਰਦੇ ਹਨ। ਪਰ ਸਾਡੀ ਹੈਰਾਨੀ ਦੀ ਹੱਦ ਉਦੋਂ ਨਾ ਰਹੀ ਜਦੋਂ ਪਤਾ ਲੱਗਿਆ ਕਿ ਇੱਕ MBBS doctor, ਜੋ ਰੋਟੀ ਤਾਂ ਸਾਇੰਸ ਦੇ ਜ਼ਰੀਏ ਕਮਾ ਰਿਹਾ, ਪਰ ਜਿਸ ਬਿਮਾਰੀ ਦੀ ਉਸ ਨੂੰ ਸਮਝ ਨਹੀਂ ਆਉਂਦੀ, ਉਸ ਕੇਸ ਵਿੱਚ ਲੋਕਾਂ ਨੂੰ ਇਹ ਕਹਿਣ ਦੀ ਬਜਾਏ ਕਿ ਇਸ ਦੀ ਬਿਮਾਰੀ ਮੇਰੀ ਸਮਝ ਤੋਂ ਬਾਹਰ ਹੈ, ਤੁਸੀਂ ਇਸ ਨੂੰ ਕਿਸੇ ਹੋਰ ਮੈਡੀਕਲ ਕਾਲਜ ਦੇ ਵਿੱਚ ਦਿਖਾ ਲਿਓ, ਉਹ ਉਹਨਾਂ ਨੂੰ ਸਾਧਾਂ ਚੇਲਿਆਂ ਕੋਲ ਭੇਜ ਦਿੰਦਾ ਅਤੇ ਇਸ ਨੂੰ ਤਾਂ ਕਹਿ ਦਿੰਦਾ ਕਿ ਇਸ ਨੂੰ ਤਾਂ ਕੋਈ ਕਸਰ ਹੈ, ਬਿਮਾਰੀ ਨਹੀਂ। ਅਸਲ ਵਿੱਚ ਬਹੁਤ ਵਾਰ ਸਰੀਰਕ ਬਿਮਾਰੀਆਂ ਦੇ ਪਿੱਛੇ ਕਾਰਨ ਮਾਨਸਿਕ ਹੁੰਦੇ ਨੇ, ਜਿਸ ਕਰਕੇ ਉਹਨਾਂ ਦਾ ਇਲਾਜ ਵੀ ਉਸ ਮਾਨਸਿਕ ਤਣਾਅ ਨੂੰ ਦੂਰ ਕਰਕੇ ਹੋ ਸਕਦਾ। ਪਰੰਤੂ ਕੁਝ ਡਾਕਟਰ ਇਲਾਜ ਲਈ ਘੜੇ ਘੜਾਏ ਫਾਰਮੂਲੇ ਵਰਤਣ ਦੇ ਆਦੀ ਹੋ ਜਾਂਦੇ ਆ ਤੇ ਮਰੀਜ਼ ਦਾ ਮਾਨਸਿਕ ਸਥਿਤੀ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ ਅਤੇ ਸਿੱਟੇ ਵਿੱਚੋਂ ਮਰੀਜ਼ ਠੀਕ ਨਹੀਂ ਹੁੰਦਾ। ਇਸ ਤਰ੍ਹਾਂ ਦਾ ਇੱਕ ਕੇਸ ਸਾਡੇ ਕੋਲ ਆਇਆ ਜੋ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਦੀ ਗੱਲ ਕਰਾਂਗੇ। ਪਿੰਡ ਮਾਣੂਕੇ ਦਾ ਇੱਕ ਵਿਅਕਤੀ ਮੇਰੇ ਕੋਲ ਇੱਕ ਮਰੀਜ਼ ਨੂੰ ਲੈ ਕੇ ਆਇਆ। ਕਾਮਰੇਡ ਨੇ ਦੱਸਿਆ ਕਿ ਪਹਿਲਾਂ ਤਾਂ ਮੈਂ ਇਸ ਨੂੰ ਇਸ ਕਰਕੇ ਤੁਹਾਡੇ ਕੋਲ ਲੈ ਕੇ ਨਹੀਂ ਆਇਆ ਕਿ ਕਿਉਂਕਿ ਸਾਡੇ ਪਿੰਡ ਦਰਵੇਸ਼ਾਂ ਦਾ ਮੇਲਾ ਲੱਗਦਾ ਹੈ, ਉਹ ਲੋਕਾਂ ਦੇ ਭੂਤ ਪ੍ਰੇਤ ਕੱਢਦੇ। ਇਹ ਆਦਮੀ ਜੋ ਮੇਰੇ ਨਾਲ ਆਇਆ ਹੈ, ਪਿੰਡ ਵਾਲੇ ਦਰਵੇਸ਼ਾਂ ਦਾ ਆਗੂ ਹੈ। ਫਿਰ ਅਸੀਂ ਉਸ ਵਿਅਕਤੀ ਨੂੰ ਪੁੱਛਿਆ ਕਿ ਵੀਰ ਜੀ, ਦੱਸੋ ਕਿ ਤੁਹਾਡੇ ਪਰਿਵਾਰ ਨੂੰ ਕੀ ਤਕਲੀਫ ਹੈ? ਤਾਂ ਉਸਨੇ ਸਾਰੀ ਦਰਦ ਭਰੀ ਕਹਾਣੀ ਮੈਨੂੰ ਸੁਣਾਈ। ਉਹ ਕਹਿਣ ਲੱਗਾ ਕਿ ਮੇਰੀ ਲੜਕੀ ਦੇ ਵਿਆਹ ਹੋਏ ਨੂੰ 3 ਮਹੀਨੇ ਹੋ ਗਏ। ਵਿਆਹ ਤੋਂ ਇੱਕ ਦਿਨ ਪਹਿਲਾਂ ਲੜਕੀ ਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਸਨ। ਅਸੀਂ ਪਿੰਡ ਦੇ ਡਾਕਟਰ ਤੋਂ ਦਵਾਈ ਦਵਾ ਕੇ ਦਿੱਤੀ, ਪਰ ਕੁਝ ਫਰਕ ਨਹੀਂ ਪਿਆ। ਅਗਲੇ ਦਿਨ ਉਸੇ ਹਾਲਤ ਵਿੱਚ ਲੜਕੀ ਦੇ ਆਨੰਦ ਕਾਰਜ ਕਰਵਾ ਕੇ ਉਸ ਨੂੰ ਸਹੁਰੇ ਘਰ ਭੇਜ ਦਿੱਤਾ। ਅਗਲੇ ਦਿਨ ਉਹ ਫਿਰ ਆ ਕੇ ਮੁਕਲਾਵਾ ਲੈ ਕੇ ਚਲੇ ਗਏ। ਸਹੁਰੇ ਘਰ ਜਾ ਕੇ ਫਿਰ ਲੜਕੀ ਨੂੰ ਉਲਟੀਆਂ ਲੱਗ ਪਈਆਂ ਤੇ ਉਹਨਾਂ ਨੇ ਇੱਕ ਡਾਕਟਰ ਦੇ ਲੜਕੀ ਨੂੰ ਦਾਖਲ ਕਰਵਾ ਦਿੱਤਾ। ਅਗਲੇ ਦਿਨ ਅਸੀਂ ਜਾ ਕੇ ਹਸਪਤਾਲ ਚੋਂ ਲੜਕੀ ਨੂੰ ਪਿੰਡ ਪੱਕੇ ਘਰ ਲੈ ਆਏ। ਲੜਕੀ ਨੂੰ ਉਲਟੀਆਂ ਉਸੇ ਤਰ੍ਹਾਂ ਰਹੀਆਂ ਤੇ ਅਸੀਂ ਰੱਤੇ ਪਿੰਡ ਦੇ ਸਰਕਾਰੀ ਹਸਪਤਾਲ ਵਿੱਚ ਲੜਕੀ ਨੂੰ ਦਾਖਲ ਕਰਵਾ ਦਿੱਤਾ। ਡਾਕਟਰ ਦੇ ਇਹ ਕਹਿਣ ਤੇ ਕਿ ਇਸ ਦੀ ਬਿਮਾਰੀ ਮੇਰੀ ਸਮਝ ਤੋਂ ਬਾਹਰ ਹੈ, ਇਸ ਨੂੰ ਕਿਸੇ ਚੰਗੇ ਹਸਪਤਾਲ ਲੈ ਜਾਵੇ, ਅਸੀਂ ਉਸ ਨੂੰ CMC ਲੁਧਿਆਣੇ ਲੈ ਗਏ। ਉਹਨਾਂ ਨੇ ਦਾਖਲ ਕਰਕੇ 8 ਦਿਨਾਂ ਵਿੱਚ ਸਾਰੇ ਟੈਸਟ ਕਰਵਾ ਲਏ, ਪਰ ਦਵਾਈ ਕੋਈ ਨਹੀਂ ਦਿੱਤੀ। ਅੱਠਵੇਂ ਦਿਨ ਉਹ ਇਹ ਕਹਿ ਕੇ ਛੁੱਟੀ ਦਿੱਤੀ ਕਿ ਲੜਕੀ ਨੂੰ ਸਰੀਰਕ ਤੌਰ ਤੇ ਕੋਈ ਬਿਮਾਰੀ ਨਹੀਂ। ਅਸੀਂ ਲੜਕੀ ਨੂੰ ਘਰ ਲੈ ਆਏ। ਘਰ ਆ ਕੇ ਲੜਕੀ ਦੀ ਹਾਲਤ ਵਿੱਚ ਕੋਈ ਫਰਕ ਨਾ ਪਿਆ, ਸਗੋਂ ਉਹ ਹੋਰ ਖਰਾਬ ਹੋ ਗਈ। ਅਸੀਂ ਡਾਕਟਰ ਸ਼ਾਮ ਸੁੰਦਰ ਦੇ ਲੜਕੀ ਨੂੰ ਦਾਖਲ ਕਰਾ ਦਿੱਤਾ। ਕੁਝ ਦਿਨ ਬਾਅਦ ਦਵਾਈ ਦੇਣ ਬਾਅਦ ਜਦੋਂ ਕੋਈ ਫਰਕ ਨਾ ਪਿਆ ਤਾਂ ਡਾਕਟਰ ਸਾਨੂੰ ਕਹਿਣ ਲੱਗਾ ਕਿ ਇਸ ਨੂੰ ਕੋਈ ਬਿਮਾਰੀ ਨਹੀਂ, ਇਸ ਨੂੰ ਕੋਈ ਕਸਰ ਹੈ, ਤੁਸੀਂ ਤਵੀਤ ਧਾਗਾ ਕਰਵਾ ਕੇ ਦੇਖ ਲਓ। ਫਿਰ ਮੈਂ ਸਾਡੇ ਦਰਵੇਸ਼ਾਂ ਦੇ ਦੋ ਵੱਡੇ ਗੁਰੂ ਕੋਲ ਲੈ ਗਿਆ। ਉਸਨੇ ਮੈਨੂੰ ਆਉਣ ਦਾ ਟਾਈਮ ਦੇ ਦਿੱਤਾ, ਪਰ ਟਾਈਮ ਤੇ ਕਈ ਦਿਨ ਲੇਟ ਪਹੁੰਚਾ। ਲੜਕੀ ਨੂੰ ਕੁਝ ਸਮਾਂ ਦੇਖ ਕੇ ਉਹ ਕਹਿਣ ਲੱਗਾ ਕਿ ਜੋ ਪ੍ਰੇਤ ਇਸ ਦੇ ਵਿੱਚ ਆਉਂਦਾ ਹੈ, ਉਹ ਮੇਰੀ ਮਿੰਨਤ ਕਰ ਗਿਆ ਹੈ। ਹੁਣ ਮੈਂ ਇਸ ਪ੍ਰੇਤ ਨੂੰ ਇਸ ਲੜਕੀ ਵਿੱਚੋਂ ਨਹੀਂ ਕੱਢ ਸਕਦਾ। ਇਹ ਕਹਿ ਕੇ ਉਹ ਚੱਲਦਾ ਬਣਿਆ। ਫਿਰ ਅਸੀਂ ਲੜਕੀ ਨੂੰ ਰਣੀਏ ਵਾਲੇ ਸਾਧ ਕੋਲ ਲੈ ਗਏ। 15 ਦਿਨ ਅਸੀਂ ਲੜਕੀ ਨੂੰ ਸਾਧ ਦੇ ਡੇਰੇ ਵਿੱਚ ਰੱਖਿਆ, ਪਰ ਕੋਈ ਫਰਕ ਨਹੀਂ ਪਿਆ। ਆਖਰ ਅਸੀਂ ਲੜਕੀ ਨੂੰ ਘਰ ਨੂੰ ਆਏ। ਇਸ ਕਾਮਰੇਡ ਸਾਥੀ ਨੇ ਮੈਨੂੰ ਤੁਹਾਡੀ ਦੱਸ ਪਾਈ। ਮੈਂ ਇਹਨਾਂ ਨੂੰ ਨਾਲ ਹੀ ਲੈ ਕੇ ਆਇਆ ਹਾਂ। ਵੀਰ ਜੀ, ਮਿਹਰਬਾਨੀ ਕਰਕੇ ਮੇਰੀ ਲੜਕੀ ਨੂੰ ਬਚਾ ਲਓ, ਨਹੀਂ ਤਾਂ ਉਹ ਇੱਕ ਦਿਨ ਅੱਧ ਦਿਨ ਵਿੱਚ ਮਰ ਜਾਵੇਗੀ। ਮੈਂ ਉਸ ਨੂੰ ਤਸੱਲੀ ਦਿੱਤੀ ਕਿ ਕਸਰ ਵਾਲੇ ਵਿਅਕਤੀ ਇਸ ਤਰ੍ਹਾਂ ਜਲਦੀ ਨਹੀਂ ਮਰਦੇ। ਉਹ ਕਹਿਣ ਲੱਗਾ, ਬਾਈ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਤੁਹਾਨੂੰ ਕਾਰ ਤੇ ਲੈ ਚੱਲਦਾ ਹਾਂ ਤੇ ਕਾਰ ਤੇ ਹੀ ਛੱਡ ਜਾਵਾਂਗਾ। ਪਰ ਇੱਕ ਹੋਰ ਕੇਸ ਨੂੰ ਉਸੇ ਦਿਨ ਦਾ ਟਾਈਮ ਦਿੱਤਾ ਹੋਣ ਕਰਕੇ ਮੈਂ ਉਸ ਨੂੰ ਅਗਲੇ ਦਿਨ ਉਸ ਦੇ ਪਿੰਡ ਆਉਣ ਬਾਰੇ ਕਹਿ ਦਿੱਤਾ। ਮੈਂ ਅਤੇ ਚੰਨਣ ਸਿੰਘ ਉਸਦੇ ਕਾਮਰੇਡ ਅਤੇ ਉਸਦੇ ਸਹਿਯੋਗੀ ਡਾਕਟਰ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਪਹੁੰਚ ਗਏ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਜਿੱਥੇ ਲੜਕੀ ਦਾ ਵਿਆਹ ਹੋਇਆ ਹੋਇਆ ਹੈ, ਉਸ ਮੁੰਡੇ ਦੀ ਦੂਸਰੀ ਸ਼ਾਦੀ ਹੈ। ਲੜਕੀ ਨੂੰ ਉਸਦੀਆਂ ਤਾਈਆਂ, ਚਾਚੀਆਂ ਤੇ ਹੋਰ ਰਿਸ਼ਤੇਦਾਰ ਔਰਤਾਂ ਨੇ ਇਹ ਜਤਾ ਦਿੱਤਾ ਕਿ ਤੇਰੇ ਘਰ ਵਾਲਾ ਤਾਂ ਦਹਾਜੂ ਹੈ, ਪਤਾ ਨਹੀਂ ਉਹ ਕਿਹੋ ਜਿਹਾ ਹੋਊ। ਲੜਕੀ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਪਰੇਸ਼ਾਨ ਰਹਿਣ ਲੱਗ ਪਈ। ਪਰੇਸ਼ਾਨੀ ਕਾਰਨ ਅਤੇ ਵੇਲੇ ਸਿਰ ਰੋਟੀ ਨਾ ਖਾਣ ਕਾਰਨ ਉਸ ਨੂੰ ਉਲਟੀ ਆ ਗਈ। ਉਸੇ ਹਾਲਤ ਵਿੱਚ ਅਗਲੇ ਦਿਨ ਉਸ ਨੂੰ ਆਨੰਦ ਕਾਰਜ ਕਰ ਦਿੱਤੇ। ਉਲਟੀਆਂ ਨਾਲ ਉਹ ਕਾਫੀ ਕਮਜ਼ੋਰ ਹੋ ਚੁੱਕੀ ਸੀ। ਸਹੁਰੀ ਜਾ ਕੇ ਵੀ ਉਸ ਨੂੰ ਉਲਟੀਆਂ ਆਉਂਦੀਆਂ ਰਹੀਆਂ। ਦੋਵੇਂ ਪਰਿਵਾਰ ਅੰਧ ਵਿਸ਼ਵਾਸੀ ਹੋਣ ਕਰਕੇ ਲੜਕੀ ਨੂੰ ਇਹ ਜਚਾਇਆ ਗਿਆ ਕਿ ਉਸ ਨੂੰ ਦਵਾਈ ਦਾ ਅਸਰ ਇਸ ਕਰਕੇ ਨਹੀਂ ਹੁੰਦਾ ਕਿਉਂਕਿ ਇਸ ਦੇ ਮਗਰ ਤਾਂ ਕਸਰ ਲੱਗੀ ਹੋਈ ਹੈ। ਇਸ ਤਰੀਕੇ ਨਾਲ ਇਹ ਸਭ ਕੁਝ ਜਦੋਂ ਚੱਲਦਾ ਰਿਹਾ ਤਾਂ ਅਸੀਂ ਇਹਦੇ ਵਿੱਚ ਕਾਰਨ ਲੱਭਿਆ। ਕਾਰਨ ਇੱਕ ਤਾਂ ਇਹ ਸੀ ਕਿ ਉਸਦੇ ਮਨ ਵਿੱਚ ਉਹ ਸੋਚਦੀ ਸੀ ਕਿ ਮੇਰੇ ਘਰ ਵਾਲਾ ਦਹਾਜੂ ਹੈ, ਪਤਾ ਨਹੀਂ ਕਿਹੋ ਜਿਹਾ ਹੋਵੇਗਾ। ਦੂਸਰੀਆਂ ਔਰਤਾਂ ਨੇ ਉਸ ਨੂੰ ਹੋਰ ਵੀ ਡਰਾ ਦਿੱਤਾ। ਅਨਪੜ੍ਹ ਹੋਣ ਕਾਰਨ ਸੁਹਾਗ ਰਾਤ ਨੂੰ ਬਹੁਤ ਹੀ ਡਰ ਗਈ ਕਿ ਪਤਾ ਨਹੀਂ ਮੇਰੇ ਨਾਲ ਕੀ ਬੀਤੇਗੀ। ਉਸਦੇ ਸਹੁਰੇ ਪਰਿਵਾਰ ਘਰ ਵੱਲੋਂ ਕਿਹਾ ਗਿਆ ਕਿ ਸਾਡੇ ਗੁਆਂਢ ਵਿੱਚ ਇੱਕ ਲੜਕੀ ਫਾਹਾ ਲੈ ਕੇ ਮਰੀ ਸੀ, ਉਹ ਉਸ ਦੇ ਮਗਰ ਲੱਗੀ ਹੋਈ ਹੈ। ਪੇਕੇ ਘਰ ਵੱਲੋਂ ਇਹ ਗੱਲ ਜਚਾਈ ਗਈ ਕਿ ਉਹਨਾਂ ਦੇ ਗੁਆਂਢ ਵਿੱਚ ਇੱਕ ਆਦਮੀ ਜ਼ਹਿਰੀਲੀ ਦਵਾਈ ਪੀ ਕੇ ਮਰਿਆ ਸੀ, ਉਹ ਉਸ ਦੇ ਮਗਰ ਲੱਗਾ ਗਿਆ। ਇਹ ਦੋਨੇ ਗੱਲਾਂ ਉਸ ਦੇ ਅਚੇਤ ਮਨ ਵਿੱਚ ਜਚ ਗਈਆਂ। ਜਦੋਂ ਵੀ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦੀ ਤਾਂ ਇਹ ਬੋਲਦੀ ਕਿ ਅਸੀਂ ਇਸ ਨੂੰ ਇੱਥੇ ਵਸਣ ਨਹੀਂ ਦੇਣਾ।
ਇਸ ਨੂੰ ਤਾਂ ਅਸੀਂ ਆਪਣੇ ਨਾਲ ਲੈ ਕੇ ਜਾਣਾ ਹੈ। ਇਸ ਦਾ ਫਿਰ ਹੱਲ ਕੀਤਾ ਗਿਆ। ਹੱਲ ਇਸ ਤਰੀਕੇ ਨਾਲ ਹੋਇਆ ਕਿ ਦੋਵੇਂ ਮਰੇ ਹੋਏ ਵਿਅਕਤੀਆਂ ਦਾ ਡਰ ਉਸਦੇ ਮਨ ਵਿੱਚੋਂ ਖਤਮ ਕਰਨ ਲਈ ਉਸ ਨੂੰ ਸਮੂਹਿਕ ਨੀਂਦ ਵਿੱਚ ਲਿਆਂਦਾ ਗਿਆ। ਹਿਪਨੋਟਿਜ਼ਮ ਦੀ ਹਾਲਤ ਵਿੱਚ ਉਸ ਨੂੰ ਸੁਝਾਅ ਦਿੱਤਾ ਗਿਆ ਕਿ ਉਸ ਨੂੰ ਹੁਣ ਉਹੀ ਲੜਕੀ ਫਿਰ ਦਿਖਾਈ ਦੇਵੇਗੀ ਜੋ ਫਾਹਾ ਲੈ ਕੇ ਮਰੀ ਸੀ। ਉਸਨੇ ਜਲਦੀ ਹੀ ਕਿਹਾ ਕਿ ਹਾਂ, ਉਹ ਸਾਹਮਣੇ ਖੜੀ ਹੈ। ਫਿਰ ਅਸੀਂ ਕਿਹਾ ਕਿ ਅਸੀਂ ਇਸ ਨੂੰ ਸਦਾ ਲਈ ਖਤਮ ਕਰ ਦੇਵਾਂਗੇ ਅਤੇ ਉਸੇ ਤਰ੍ਹਾਂ ਸੰਮੋਹਨ ਨੀਂਦ ਦੀ ਅਵਸਥਾ ਵਿੱਚ ਹੀ ਸੁਝਾਅ ਦਿੱਤੇ, ਅਸੀਂ ਇਸ ਨੂੰ ਅੱਗ ਲਗਾ ਦਿੱਤੀ ਹੈ, ਹੁਣ ਇਹ ਲਟ ਲਟ ਕਰਕੇ ਮੱਚ ਰਹੀ ਹੈ, ਹੁਣ ਮੱਚ ਕੇ ਸੁਆਹ ਹੋ ਗਈ ਹੈ। ਸੰਮੋਹਨ ਦੀ ਹਾਲਤ ਵਿੱਚ ਹੋਣ ਕਰਕੇ ਉਸ ਨੂੰ ਇਹ ਸਾਰਾ ਕੁਝ ਸਾਡੇ ਸੁਝਾਵਾਂ ਮੁਤਾਬਕ ਹੀ ਦਿਸਿਆ। ਇਸੇ ਤਰ੍ਹਾਂ ਉਸ ਨੂੰ ਦਿਸਣ ਵਾਲੇ ਦੂਸਰੇ ਵਿਅਕਤੀ ਬਾਰੇ ਵੀ ਇਹੀ ਕੁਝ ਦੁਹਰਾਇਆ ਗਿਆ। ਇਸ ਤਰ੍ਹਾਂ ਹਿਪਨੋਟਿਜ਼ਮ ਦੀ ਸਹਾਇਤਾ ਨਾਲ ਉਸ ਦੇ ਦਿਮਾਗ ਵਿੱਚ ਇਹ ਗੱਲ ਜਚਾ ਦਿੱਤੀ ਕਿ ਉਸ ਨੂੰ ਤੰਗ ਕਰਨ ਵਾਲੇ ਦੋਵੇਂ ਭੂਤਾਂ ਨੂੰ ਅਸੀਂ ਸਾੜ ਕੇ ਸੁਆਹ ਕਰ ਦਿੱਤਾ ਹੈ। ਇਸ ਤੋਂ ਬਾਅਦ ਉਹ ਬਿਲਕੁਲ ਠੀਕ ਠਾਕ ਆਪਣੇ ਸਹੁਰੇ ਘਰ ਰਹਿ ਰਹੀ ਹੈ, ਕਦੇ ਵੀ ਅਜਿਹੀ ਹੋਰ ਸਮੱਸਿਆ ਨਹੀਂ ਆਉਂਦੀ। ਇਸ ਤਰੀਕੇ ਨਾਲ ਉਸ ਦੇ ਜਿਹੜਾ ਭੂਤ ਪਿੱਛੇ ਲੱਗਿਆ ਹੋਇਆ ਸੀ, ਲੋਕੀ ਕਹਿੰਦੇ ਸੀ, ਉਸ ਨੂੰ ਡਰਾ ਰਹੇ ਸਨ, ਉਹ ਕੱਢ ਦਿੱਤਾ ਗਿਆ ਤੇ ਉਹ ਪੂਰੀ ਤਰ੍ਹਾਂ ਨਾਲ ਠੀਕ ਹੋ ਗਿਆ।